ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੀ ਕਲੈਕਸ਼ਨ ਬਹੁਤ ਸੋਹਣੀ ਆ, ਸਾਰੀ ਪ੍ਰਿੰਟ ਸੂਟਾਂ ਦੀ ਆ, ਬਹੁਤ ਸੋਹਣੇ ਪ੍ਰਿੰਟ ਆਏ ਨੇ, ਸੁਪੀਰੀਅਰ ਸਾਰੀ, ਬਹੁਤ ਸੋਹਣਾ ਫੈਬਰਿਕ ਆਇਆ, ਸਾਰੀ ਵੁਲਨ ਦੀ ਆਈਟਮ ਰਹੂਗੀ। ਮੇਨ ਇਹਦਾ ਵੁਲਨ ਦਾ ਬਸ ਇਹ ਆ, ਪ੍ਰੀਮੀਅਮ ਆ ਕੱਪੜਾ, ਪੂਰਾ ਵਧੀਆ ਸਟੱਫ ਆ, ਇਟਾਲੀਅਨ ਵੂਲ ਆ ਇਹ। ਇਟਾਲੀਅਨ ਵੂਲ ਜਿਹੜੀ ਕਿ ਆਪਾਂ ਪਿਛਲੇ ਈਅਰ ਵੀ ਬਹੁਤ ਸੇਲ ਕੀਤੀ ਆ, ਸੋ ਇਸ ਵਾਰ ਵੀ ਨਿਊ ਪ੍ਰਿੰਟਾਂ ਦੇ ਉੱਪਰ ਆ ਚੁੱਕੀ ਆ। ਇੰਨੇ ਸੋਹਣੇ ਪ੍ਰਿੰਟ ਆਏ ਨੇ ਇਹਦੇ ਵਿੱਚ ਤੇ ਇਹਦੀ ਮੋਸਟ ਬਸ ਇਹ ਚੀਜ਼ ਆ ਕਿ ਗਰਮ, ਪੂਰੀ ਗਰਮ ਮਿਲੂਗੀ। ਸੈਕਿੰਡ ਇਹ ਆ ਕਿ ਇਹਦੇ ਤੇ ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਕੁਛ ਨਹੀਂ ਆਉਣਾ, ਨਾ ਇਹਦੀ ਕੋਈ ਕਲਰਾਂ ਦੀ ਕੰਪਲੇਨ ਆਊਗੀ, ਨਾ ਹੀ ਇਹਦੇ ਕਿਸੇ ਪ੍ਰਿੰਟਾਂ ਨੂੰ ਕੁਛ ਹੋਣਾ। ਜਿੱਦਾਂ ਦਾ ਤੁਸੀਂ ਲਓਗੇ, ਧੋਤੇ ਤੋਂ ਬਾਅਦ ਵੀ ਉਦਾਂ ਦਾ ਉਦਾਂ ਸੂਟ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਕਈਆਂ ਦੇ ਵਿੱਚ ਸ਼ਿਮਰ ਦਾ ਟੱਚ ਆਇਆ ਜੀ, ਸ਼ਿਮਰ ਆ, ਤੇ ਕਈ ਹੈਗੇ ਨੇ ਵਿਦਆਊਟ ਸ਼ਿਮਰ ਦੇ ਵਿੱਚੋਂ, ਸਾਰੇ ਮਿਕਸ ਕਰਕੇ ਮੈਂ ਤੁਹਾਨੂੰ ਦਿਖਾਉਂਗੀ। ਬਹੁਤ ਸੋਹਣੀ ਕਲੈਕਸ਼ਨ ਆ, ਪਿਓਰ ਪਸ਼ਮੀਨੇ ਦੇ ਉੱਪਰ ਆ, ਜਾਣੀ ਕਿ ਇਟਾਲੀਅਨ ਵੂਲ ਦੇ ਇਹ ਸਾਰਾ ਆਰਟੀਕਲ ਰਹਿਣਗੇ। ਸਾਰੀ ਰੇਂਜ ਇੱਕੋ ਹੀ ਰਹੂਗੀ। ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਪਸੰਦ ਆਏ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਵਾ। ਪਲੀਜ਼ ਜਿਹੜੀਆਂ ਭੈਣਾਂ ਕੋਲ ਦੂਸਰਾ ਨੰਬਰ ਚੱਲਦਾ, ਮੇਰੀ ਇੱਕੋ ਹੀ ਰਿਕੁਐਸਟ ਆ, ਉਹਦੇ ਤੇ ਨਾ ਕਰਿਆ ਕਰੋ। ਉਹਦੇ ਤੇ ਨੈਟ ਦੀ ਪ੍ਰੋਬਲਮ ਆ ਜਾਂਦੀ ਆ, ਤੁਹਾਡੀਆਂ ਫੋਟੋਜ਼ ਮੇਰੇ ਤੱਕ ਨਹੀਂ ਕਈ ਵਾਰੀ ਪਹੁੰਚ ਪਾਉਂਦੀਆਂ। ਇਸ ਲਈ ਮੈਂ ਰਿਕੁਐਸਟ ਕਰਦੀ ਹਾਂ ਕਿ ਇਹੀ ਨੰਬਰ ਦੇ ਉੱਤੇ ਤੁਸੀਂ ਸਾਰੇ ਸਕਰੀਨਸ਼ਾਟ ਪਾਉਣੇ ਨੇ ਤਾਂ ਕਿ ਤੁਹਾਡਾ ਆਰਡਰ ਟਾਈਮ ਨਾਲ ਚੱਕਿਆ ਜਾਵੇ। ਉਹ ਤੇ ਕਈ ਵਾਰੀ ਲੇਟ ਹੋ ਜਾਂਦਾ ਜੀ ਆਰਡਰ, ਸੋ ਜਾਨੂੰ ਸੂਟ ਨਿਕਲ ਜਾਂਦਾ। ਇਹ ਰਿਕੁਐਸਟ ਆ ਮੇਰੀ ਕਿ ਜਿਹੜੀਆਂ ਭੈਣਾਂ ਵੀ ਆਰਡਰ ਕਰਦੀਆਂ ਨੇ, ਆਹੀ ਨੰਬਰ ਤੇ ਆਰਡਰ ਕਰਿਆ ਕਰੋ ਪਲੀਜ਼, ਤਾਂ ਕਿ ਟਾਈਮ ਨਾਲ ਤੁਹਾਡੇ ਆਰਡਰ ਨੂੰ ਮੈਂ ਪਿਕ ਕਰ ਸਕਾਂ। ਤੇ ਬਾਕੀ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਸਾਰੀ ਡਿਜੀਟਲ ਪ੍ਰਿੰਟਿੰਗ ਆ, ਸਾਰੇ ਤਰ੍ਹਾਂ ਦੇ ਕਲਰ ਮਿਲਣਗੇ। ਬਹੁਤ ਭੈਣਾਂ ਦੀ ਸ਼ਿਕਾਇਤ ਸੀ ਕਿ ਤੁਸੀਂ ਲਾਈਟ ਤੇ ਨਿੱਕੀ ਬੂਟੀ ਨਹੀਂ ਲੈ ਕੇ ਆਉਂਦੇ ਹੈਗੇ ਵਧੀਆ ਸੂਟਾਂ ਦੇ ਵਿੱਚ, ਤੇ ਵੀ ਜਾਣੀ ਕਿ ਓਲਡ ਏਜ ਲਈ ਘੱਟ ਆ ਰਹੀ ਆ ਵੈਰਾਈਟੀ। ਸੋ ਇਹ 'ਚ ਅਸੀਂ ਕੋਸ਼ਿਸ਼ ਕੀਤੀ ਆ ਉਹ ਵੀ ਕਵਰ ਕਰਨ ਦੀ, ਤਾਂ ਕਿ ਉਹਨਾਂ ਨੂੰ ਵੀ ਸੂਟ ਮਿਲ ਸਕਣ। ਤੇ ਚਲੋ ਜੀ, ਦੇਖਦੇ ਆ ਅੱਜ ਦੇ print. All over 5 metre Italian wool, ਬਹੁਤ ਸੋਹਣਾ ਫੈਬਰਿਕ, ਫੈਬਰਿਕ ਪੂਰਾ ਗਰਮ, ਪੂਰਾ ਗਰਮ ਮਿਲੂਗਾ। ਲਾਈਟ weight, ਜਿਹਨੂੰ ਆਪਾਂ ਕਹਿ ਦਈਏ ਨਾ ਲਾਈਟ weight pashmina, Italian wool ਆ ਇਹ, ਬਹੁਤ ਸੋਹਣਾ ਫੈਬਰਿਕ ਆ, ਸਭ ਤੋਂ ਟੌਪ ਦੀ ਕੁਆਲਿਟੀ ਹੁੰਦੀ ਆ। ਬਾਕੀ ਇਹ ਤੇ ਕੋਈ ਵੀ ਲੂੰ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ, ਕੁਛ ਨਹੀਂ ਹੋਣਾ ਹੈਗਾ ਇਹ ਵਾਲੇ ਸੂਟ ਨੂੰ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਹੈਗਾ grey colour, single piece, single colour ਸਾ, ਕਿਸੇ ਦੇ ਵਿੱਚ ਤੁਹਾਨੂੰ ਕਲਰ ਮਿਲਣਗੇ, ਕਿਸੇ ਦੇ ਵਿੱਚ ਕਲਰ ਨਹੀਂ ਮਿਲਣਗੇ। ਸੋ ਬਹੁਤ ਸੋਹਣਾ ਪੀਸ ਆ, ਗ੍ਰੇ ਕਲਰ ਦੇ ਉੱਪਰ ਆ। ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਫੋਇਲ ਜਿਹੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਵਧੀਆ ਕਲਰ ਆ। ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ ਸੂਟ ਦੀ। ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ।
ਇੰਨੀ ਕੁ ਗਰੰਟੀ ਆ, ਸੂਟ ਨਹੀਂ ਰੁਕਣੇ। Italian wool ਆ, ਸਭ ਤੋਂ ਜ਼ਿਆਦਾ ਭੈਣਾਂ ਡਿਮਾਂਡ ਹੁੰਦੀ ਆ ਕਿ ਉਹ ਕੱਪੜਾ ਗਰਮ ਹੋਵੇ, ਕੱਪੜਾ ਗਰਮ ਮਿਲੂਗਾ। ਸੈਕੰਡ ਤੁਹਾਡੀ ਚੋਇਸ ਹੁੰਦੀ ਹੈ ਕਿ ਕੋਈ ਲੂਨ ਆਵੇ, ਕੋਈ ਬੁੰਨ ਆਵੇ, ਵਧੀਆ ਸਟੱਫ ਹੋਵੇ ਜਿਹੜਾ ਪਾ ਕੇ ਹੰਢਾਈਏ ਤੇ ਵਧੀਆ ਆਪਾਂ ਹਨਾ ਰੈਗੂਲਰ ਵੀਅਰ ਵੀ ਕਰ ਸਕੀਏ, ਬਾਹਰ ਅੰਦਰ ਵੀ ਪਾ ਸਕੀਏ। ਸੋ ਉਸੇ ਤਰ੍ਹਾਂ ਦਾ ਫੈਬਰਿਕ ਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਇਆ। ਬਸ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਦੇਣੇ ਆ ਕਿਉਂਕਿ ਲਿਮਟਿਡ ਜਿਹਾ ਸਟਾਕ ਆ, ਜ਼ਿਆਦਾ ਸਟਾਕ ਨਹੀਂ ਹੈਗਾ। ਡਿਜ਼ਾਈਨ ਇੱਕ ਤੋਂ ਇੱਕ ਦਿਖਾਉਂਗੀ, ਸੋ ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਬਹੁਤ ਹੀ ਸਾਰੇ ਬਹੁਤ ਸੋਹਣੇ ਸੋਹਣੇ ਘਰਾਂ ਦਾ ਇਹ ਸਾਰਾ ਫੈਬਰਿਕ ਆ। ਜਿਵੇਂ ਰਸ਼ੀਆ ਦੇ ਮਿਲਣਗੇ, ਇਹਦੇ ਵਿੱਚ ਤੁਹਾਨੂੰ ਸਾਈਬਾ ਬ੍ਰਾਂਡ ਮਿਲੂਗਾ। ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਾਣੀ ਕਿ ਬ੍ਰਾਂਡ ਨੇ, ਸਾਰੀਆਂ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਜਿਵੇਂ ਸਾਈਬਾ ਬ੍ਰਾਂਡ ਦੇ ਉੱਪਰ ਆ, ਬਹੁਤ ਹੀ ਵਧੀਆ, ਬਹੁਤ ਹੀ ਸੁਪੀਰੀਅਰ, ਨਾਲੇ ਤਾਂ ਸਟੱਫ ਆ, ਨਾਲੇ ਬਹੁਤ ਸੋਹਣੇ ਇਹਨਾਂ 'ਚ ਡਿਜ਼ਾਈਨਿੰਗ ਆ, 3D printing ਆ। ਜਿੰਨੀ ਪ੍ਰਿੰਟਿੰਗ ਮਿਲੂਗੀ ਸਾਰੀ ਇਹਨਾਂ 'ਚ 3D ਮਿਲੂਗੀ। ਆ ਲਓ, ਬਲੂ ਕਲਰ ਦੇ ਉੱਪਰ। ਲਓ ਜੀ, ਇੰਨੀ ਸੋਹਣੀ ਹੈ ਜਿਹੜੀ ਖੁੱਲਣ ਸਾਰ ਜਾਣੀ ਕਿ ਡਿਜ਼ਾਈਨ ਸਿਲੈਕਟ ਹੋਣਗੇ ਖੁੱਲਣ ਸਾਰ। ਇਸ ਲਈ ਭੈਣਾਂ ਫਿਰ ਗੁੱਸਾ ਕਰਦੀਆਂ ਨੇ, ਅਸੀਂ ਤੁਹਾਨੂੰ ਆਹ ਟਾਈਮ ਮੈਸੇਜ ਕੀਤਾ ਸੀ, ਤੁਸੀਂ ਰਿਪਲਾਈ ਨਹੀਂ ਦਿੱਤਾ। ਜਿਹੜੇ ਟਾਈਮ ਭੈਣਾਂ ਤੁਹਾਨੂੰ ਲੱਗਦਾ ਹੁੰਦਾ ਕਿ ਅਸੀਂ ਮੈਸੇਜ ਕੀਤਾ, ਤੁਹਾਨੂੰ ਲੱਗਦਾ ਸ਼ਾਇਦ ਇਹ ਤੋਂ ਪਹਿਲਾਂ ਨਾ ਹੋਇਆ ਹੋਵੇ, ਵੀਡੀਓ ਪੈਣ ਸਾਰ ਸੋਲਡ ਆਊਟ ਹੋਣ ਲੱਗ ਜਾਂਦੇ ਆ। ਸੋ ਤੁਹਾਡੀ ਸਾਰਿਆਂ ਦਾ ਇੰਨਾ ਜ਼ਿਆਦਾ ਪਿਆਰ ਆ, ਵਾਹਿਗੁਰੂ ਜੀ ਦੀ ਇੰਨੀ ਜ਼ਿਆਦਾ ਕਿਰਪਾ ਵਾ, ਬਹੁਤ ਵਧੀਆ ਰਿਸਪੌਂਸ ਤੁਸੀਂ ਦਿੰਦੇ ਹੋ। ਪਰ ਸਾਡੀ ਕੋਸ਼ਿਸ਼ ਵੀ ਇਹੀ ਆ ਕਿ ਵੈਰਾਈਟੀ ਬਹੁਤ ਸੋਹਣੀ ਤੋਂ ਸੋਹਣੀ ਤੇ ਬੈਸਟ ਤੋਂ ਬੈਸਟ ਕੁਆਲਿਟੀ ਤੁਹਾਡੇ ਤੱਕ ਲੈ ਕੇ ਆਈਏ। ਸੋ ਜੋ ਅਸੀਂ ਲੈ ਕੇ ਆਉਂਦੇ ਹੀ ਆਉਂਦੇ ਆ। ਦੇਖ ਸਕਦੇ ਹੋ ਪ੍ਰਿੰਟਿੰਗ ਸਾਰੀ 3D ਹੋਈ ਹੋਈ ਆ, ਬਹੁਤ ਸੋਹਣੀ ਕਲੈਕਸ਼ਨ ਆ, ਕਲਰ ਇੰਨੇ ਸੋਹਣੇ ਸੋਹਣੇ ਆ, ਬਹੁਤ ਜ਼ਿਆਦਾ, ਇੱਕ ਵੀ ਕਲਰ ਤੁਹਾਡਾ ਛੱਡਣ ਨੂੰ ਜੀ ਨਹੀਂ ਕਰਨਾ, ਇੰਨੀ ਸੋਹਣੀ ਕਲੈਕਸ਼ਨ ਇਹ ਲੈ ਕੇ ਆਏ ਆ। ਆ ਲਓ, ਇਹ ਜ਼ਿਗਜ਼ੈਗ ਜੀ ਵਾਂਗੂ ਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਫਲਾਵਰਿੰਗ ਵਗੈਰਾ ਤੋਂ ਹਟ ਕੇ ਜਿਓਮੈਟ੍ਰੀਕਲ ਜਿਹਾ ਡਿਜ਼ਾਈਨ ਆ ਗਿਆ। ਜਿਵੇਂ ਤੁਸੀਂ ਫਲਾਵਰਸ ਵਗੈਰਾ ਨਹੀਂ ਲਾਈਕ ਕਰਦੇ, ਉਹ ਤੋਂ ਕੁਝ ਹਟ ਕੇ ਇਹ ਵਾਲਾ ਡਿਜ਼ਾਈਨ ਆ। ਲਓ ਜੀ, ਬਾਟਲ ਗ੍ਰੀਨ ਕਲਰ ਆਊਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਇਹ ਵੀ ਡਿਜ਼ਾਈਨ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਇੱਕ ਇੱਕ ਪੀਸ ਜਾਣੀ ਕਿ ਬਹੁਤ ਸੋਹਣਾ, ਕੱਪੜਾ ਬਹੁਤ ਪ੍ਰੀਮੀਅਮ ਆ, ਬਹੁਤ ਹੀ ਵਧੀਆ। 1250 ਆਰਾਮ ਦੇ ਨਾਲ ਸੇਲ ਹੋ ਰਿਹਾ ਵਾ, ਬਟ ਆਪਾਂ ਇੱਕੋ ਹੀ ਰੇਟ ਲੈ ਕੇ ਆਏ 1050 ਦੇ ਵਿੱਚ। ਚਾਹੇ ਸੈਬਾ ਬ੍ਰਾਂਡ ਹੋਵੇ, ਚਾਹੇ ਰਸ਼ੀਆ ਹੋਵੇ, ਜਿਹੜਾ ਮਰਜ਼ੀ ਘਰ ਦਾ ਅਸੀਂ ਤੁਹਾਨੂੰ ਦਈਏ, ਸਾਰੇ ਇੱਕੋ ਹੀ ਰੇਟ ਦੇ ਵਿੱਚ ਦਊਂਗੀ 1050 ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਸਾਰੀ, ਜਾਣੀ ਕਿ ਰੇਂਜ ਵੀ ਬਹੁਤ ਸੋਹਣੀ ਆ, ਪ੍ਰਿੰਟਿੰਗ ਵੀ ਬਹੁਤ ਸੋਹਣਾ, ਸਟੱਫ ਵੀ। ਇਹਦੇ ਬਾਰੇ ਤੁਹਾਨੂੰ ਸੋਚਣ ਦੀ ਲੋੜ ਨਹੀਂ, ਬਸ ਤੁਸੀਂ ਫਟਾਫਟ ਆਪਣੇ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ। ਬਹੁਤ ਸੁਪਰ ਹਿੱਟ ਕਲੈਕਸ਼ਨ ਦੇ ਨਾਲ ਇਹ ਵਾਲੇ ਡਿਜ਼ਾਈਨ ਅੱਜ ਮੈਂ ਤੁਹਾਡੇ ਤੱਕ ਪਹੁੰਚਦੇ ਕਰ ਰਹੀ ਆ। ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਪਰਪਲ ਸ਼ੇਡ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਦੇਖੋ, ਬਹੁਤ ਸੋਹਣੇ ਸੁਪਰ ਕਲੈਕਸ਼ਨ ਦੇ ਨਾਲ ਆਏ ਨੇ। ਹੁਣ ਇਹ ਹੈਗੀ ਆ ਪਸ਼ਮੀਨਾ ਸ਼ਿਮਰ, ਪਸ਼ਮੀਨਾ ਸ਼ਿਮਰ ਆਲ ਓਵਰ ਬਹੁਤ ਸੋਹਣੀ ਕਲੈਕਸ਼ਨ ਹੈ। ਇਹ ਵੀ 5 ਮੀਟਰ ਦੀ ਕੱਟ ਇਹਦੀ ਮਿਲੂਗੀ ਤੁਹਾਨੂੰ। ਇਹ ਹੈਗਾ ਲਾਈਟ ਪਿੰਕ ਕਲਰ, ਆ ਲਓ ਲਾਈਟ ਪਿੰਕ ਕਲਰ, ਦੇਖੋ ਕਿੰਨਾ ਸੋਹਣਾ ਡਿਜੀਟਲ ਜਿਹਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਸਾਰੇ ਬ੍ਰਾਂਡਡ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ ਤੇ ਮੈਂ ਇਹੀ ਭੈਣਾਂ ਨੂੰ ਰਿਕੁਐਸਟ ਕਰਦੀ ਆ, 2-4 ਸੂਟਾਂ ਦੀ ਚੋਇਸ ਜ਼ਰੂਰ ਰੱਖਿਓ, ਕਿਉਂਕਿ ਵੀਡੀਓ ਪੈਣ ਸਾਰ ਸਿਲੈਕਸ਼ਨ ਹੋਣ ਲੱਗ ਜਾਂਦੀ ਆ। ਸੋ ਇਹ ਹੋਵੇ ਜੇ ਇੱਕ ਨਾ ਮਿਲੇ ਤਾਂ ਸੈਕਿੰਡ ਤੁਹਾਨੂੰ ਅਸੀਂ ਦੇ ਸਕੀਏ, ਇੰਨੀ ਕੁ ਰਿਕੁਐਸਟ ਆ ਮੇਰੀ। ਸੋ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ, ਦੇਖੋ ਗ੍ਰੇ ਕਲਰ ਦੇ ਨਾਲ ਸਾਰਾ ਕੰਟਰਾਸਟ ਆ, ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ, ਨਾਲ ਇਹ 'ਚ ਸ਼ਿਮਰ ਦਾ ਟੱਚ ਦਿੱਤਾ ਹੋਇਆ, ਲਾਈਟ ਜਿਹਾ ਬੇਬੀ ਪਿੰਕ ਕਲਰ ਆ, ਬਹੁਤ ਹੀ ਪਿਆਰਾ। ਆ ਲਓ ਨੈਕਸਟ ਹੈਗਾ ਜੀ ਵਾਈਟ ਦੇ ਉੱਤੇ ਮਹਿੰਦੀਆ ਦਾ, ਬਹੁਤ ਸੋਹਣਾ ਇਹ ਵੀ ਕੰਟਰਾਸਟ, ਬਹੁਤ ਹੀ ਵਧੀਆ, ਬਹੁਤ ਪਿਆਰਾ। ਇੱਕ ਇੱਕ ਪ੍ਰਿੰਟ ਜਿਹੜਾ ਹੁਣ ਮੈਂ ਬੇਬੀ ਪਿੰਕ ਕਲਰ ਦਿਖਾਇਆ ਤੁਹਾਨੂੰ ਆਹ ਵਾਲਾ, ਇਹਦੇ ਵਿੱਚ ਤੁਹਾਨੂੰ ਫਰੋਜ਼ੀ ਸ਼ੇਡ ਮਿਲੂਗਾ। ਦੇਖੋ ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਕਲਰਾਂ ਦਾ ਕੰਟਰਾਸਟ ਗ੍ਰੇ ਦੇ ਨਾਲ ਰਹੂਗਾ। ਗ੍ਰੇ ਕਲਰ ਦੀ ਫਲਾਵਰਿੰਗ ਹੋਈ ਆ, ਬਹੁਤ ਸੋਹਣੇ ਆ, ਤਿੰਨੇ ਹੀ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਲਵੈਂਡਰ ਸ਼ੇਡ। ਆ ਲਓ ਤਿੰਨੇ ਹੀ ਕਲਰ ਦੇਖੋ ਕਿੰਨੇ ਸੋਹਣੇ ਆ, ਤਿੰਨਾਂ ਆਏ ਸਮਝ ਨਹੀਂ ਆਉਣੀ ਵੀ ਲਈਏ ਕਿਹੜਾ, ਇਹ ਲਈਏ ਆਹ ਲਈਏ, ਕਿਉਂਕਿ ਕਲਰ ਇੰਨੇ ਸੋਹਣੇ ਆਈ ਆ, ਡਿਜ਼ਾਈਨਿੰਗ ਇੰਨੀ ਸੋਹਣੀ ਆਈ ਆ, ਜਾਣੀ ਕਿ ਇੱਕ ਵੀ ਸੂਟ ਤੁਹਾਡਾ ਇਹਨਾਂ ਚੋਂ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਸੋਹਣੇ ਜਾਣੀ ਕਿ ਇਹ ਸਾਰੇ ਪ੍ਰਿੰਟਿੰਗ ਆਈ ਆ ਤੇ ਫੈਬਰਿਕ ਤਾਂ ਬਹੁਤ ਜ਼ਿਆਦਾ ਫਾਈਨ ਆ। ਵਿੰਟਰ ਦੀ ਸਪੈਸ਼ਲ ਆਈਟਮ ਆ, ਸਭ ਤੋਂ ਜ਼ਿਆਦਾ ਵਿਕਣ ਵਾਲੀ ਤੇ ਸਭ ਤੋਂ ਜ਼ਿਆਦਾ ਪਸੰਦ ਆਉਣ ਵਾਲੀ। ਆ ਲਓ ਅਗਲੀ ਦੇਖੋ, ਫੁੱਲ ਫਲਾਵਰਿੰਗ ਤੋਂ ਹਟ ਕੇ ਕੁਝ ਡਿਜ਼ਾਈਨਿੰਗ, ਜਿਵੇਂ ਆਪਾਂ ਕਹਿ ਦਈਏ ਜਿਓਮੈਟ੍ਰੀਕਲ ਜਿਹੀ ਡਿਜ਼ਾਈਨਿੰਗ, ਕੁਝ ਹਟ ਕੇ ਜਿਹੇ ਡਿਜ਼ਾਈਨ ਆ, ਕਿਉਂਕਿ ਇਹ ਤੇ ਫੁੱਲ ਫਲਾਵਰ ਕੁਝ ਨਹੀਂ ਬਣੇ ਹੋਏ। ਜਿਹੜੀਆਂ ਭੈਣਾਂ ਕੁਝ ਯੂਨੀਕ ਜਿਹਾ ਲੈਣਾ ਚਾਹੁੰਦੀਆਂ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਕਲਰ ਬਹੁਤ ਸੋਹਣੇ ਨੇ ਇਹਦੇ ਵੀ। ਇਹ ਹੈਗਾ ਪਰਪਲ ਦੇ ਨਾਲ, ਇਹਦਾ ਹੈਗਾ ਜੀ ਗ੍ਰੀਨ ਦੇ ਨਾਲ। ਆ ਲਓ ਜੀ, ਕਲਰ ਜਿਹੜਾ ਮਰਜ਼ੀ ਲੈ ਲਓ, ਬਹੁਤ ਸੋਹਣਾ ਇਹ ਵੀ ਡਿਜ਼ਾਈਨ ਆ, ਪੂਰਾ ਸੁਪਰ ਹਿੱਟ। ਨੈਕਸਟ ਹੈਗਾ ਇਹਦਾ ਪੀਚ ਦੇ ਨਾਲ, ਜਿਵੇਂ ਲਾਈਟ ਜਿਹਾ ਕਲਰ ਕੋਈ ਭੈਣ ਲੈਣਾ ਚਾਹੁੰਦੀ ਆ ਤਾਂ ਲਾਈਟ ਕਲਰ ਵੀ ਮਿਲ ਜੂਗਾ। ਇਹ ਪਰਪਲ ਮੀਡੀਅਮ ਜਿਹੇ ਕਲਰ ਦੇ ਵਿੱਚ ਆ ਜੂਗਾ। ਆਹ ਵਾਲਾ ਥੋੜਾ ਜਿਹਾ ਡਾਰਕ ਟੋਨ ਤੇ, ਜਿਹੜੀਆਂ ਭੈਣਾਂ ਥੋੜਾ ਜਿਹਾ ਡਾਰਕ ਲਾਈਕ ਕਰਦੀਆਂ ਉਹ ਤੇ ਆ ਜੂਗਾ। ਬਹੁਤ ਸੋਹਣੇ ਕਲਰ ਨੇ ਤਿੰਨੇ ਦੇ ਤਿੰਨੇ, ਬਹੁਤ ਪਿਆਰੇ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰੀ ਚੱਲੋ। ਆ ਲਓ, ਇਹ ਸੀਗੇ ਆਲ ਓਵਰ 5 ਮੀਟਰ ਦੀ ਆ ਜਿਹੜੇ ਸ਼ਿਮਰ ਦੇ ਟੱਚ ਨਾਲ, ਸ਼ਿਮਰ ਦੇ ਨਾਲ ਸੇਮ ਤੁਹਾਨੂੰ ਮੈਂ ਦਿਖਾਉਂਗੀ ਮੈਚਿੰਗ ਦੇ ਨਾਲ ਵੀ। ਇਹ ਹੈਗੀ ਆ ਸ਼ਰਟ, ਆ ਦੇਖੋ ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਸੁਪਰ ਹਿੱਟ ਡਿਜ਼ਾਈਨ ਆਇਆ ਇਹਦਾ। ਆ ਲਓ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆਈ ਆ, ਬਹੁਤ ਹੀ ਪਿਆਰੀ ਗ੍ਰੀਨ ਕਲਰ ਆ ਇਹ, ਪਿਸਤਾ ਗ੍ਰੀਨ ਜਿਹਾ ਕਹਿ ਸਕਦੇ ਆ ਇਹਨੂੰ ਆਪਾਂ। ਇਸ ਤਰ੍ਹਾਂ ਇਹਦੇ ਨਾਲ ਆਊਗੀ ਸੇਮ ਬਾਟਮ, ਪੂਰੇ ਸੇਮ ਫੈਬਰਿਕ ਦੇ ਵਿੱਚ ਬਾਟਮ ਰਹੂਗੀ, ਇਹ ਨਹੀਂ ਵੀ ਅਲੱਗ ਤੋਂ ਆ, ਸੇਮ ਫੈਬਰਿਕ ਰਹੂਗਾ ਬਾਟਮ ਦਾ ਵੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਪੂਰੇ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਆ ਲਓ ਜੀ, ਯੈਲੋ ਮਹਿੰਦੀ ਆ ਜਾਂ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇਹਦੇ ਨਾਲ ਵੀ ਸੇਮ ਪਿਓਰ ਪਸ਼ਮੀਨਾ, ਪੂਰੇ ਸਟੱਫ ਪੂਰਾ ਗਰਮ ਆ, ਬਹੁਤ ਸੋਹਣਾ ਸਟੱਫ ਆ, ਬਹੁਤ ਵਧੀਆ ਲਾਈਟ weight। ਇਹ ਨਹੀਂ ਵੀ ਆਪਾਂ ਨੂੰ ਭਾਰਾ ਭਾਰਾ ਲੱਗੂਗਾ ਕੁਝ, ਜਿਵੇਂ ਆਪਾਂ ਆਮ ਨਾਰਮਲ ਹਨਾ ਪਸ਼ਮੀਨਾ ਲੈਂਦੇ ਆ, ਫਿਰ ਉਹਦੇ ਲੂੰ ਬੁਰ ਦਾ ਪ੍ਰੋਬਲਮ ਰਹਿੰਦੀ ਆ। ਇਹ ਚੀਜ਼ਾਂ ਤੋਂ ਬੇਫਿਕਰ ਹੋ ਕੇ ਤੁਸੀਂ ਇਹ ਸੂਟਾਂ ਨੂੰ ਸਿਲੈਕਟ ਕਰਨਾ ਵਾ। ਇਦਾਂ ਦੀ ਕੋਈ ਕੰਪਲੇਨ ਨਹੀਂ, ਨਾ ਕੋਈ ਕਲਰ ਦੀ, ਨਾ ਕੋਈ ਡਿਜ਼ਾਈਨਿੰਗ ਦੀ, ਕਿਸੇ ਤਰ੍ਹਾਂ ਦੀ। ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲੂਗਾ। ਬਸ ਲਿਮਟਿਡ ਜਿਹੇ ਡਿਜ਼ਾਈਨ ਨੇ ਇਹੀ, ਰਿਪੀਟ ਕਿਸੇ ਵੀ ਚੀਜ਼ ਦੀ ਆਉਣੀ ਬਹੁਤ ਮੁਸ਼ਕਿਲ ਆ, ਮੈਂ ਹਰ ਵੀਡੀਓ 'ਚ ਕਹਿੰਦੀ ਹੁੰਨੀ ਆ। ਸੋ ਪਲੀਜ਼ ਆਪਣੇ ਫਟਾਫਟ ਸਿਲੈਕਟ ਕਰ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹ ਹੈਗਾ ਪੀਚ ਦੇ ਨਾਲ ਕੰਟਰਾਸਟ, ਪੀਚ ਦੇ ਨਾਲ ਕੰਟਰਾਸਟ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ। ਇਹ ਡਿਜ਼ਾਈਨ ਤਿੰਨੇ ਕਲਰਾਂ ਸੇਮ ਰਹਿਣਗੇ ਇਹਨਾਂ, ਜਸਟ ਕਲਰਾਂ ਦਾ ਫਰਕ ਆ। ਗ੍ਰੀਨ ਆ ਗਿਆ, ਮਹਿੰਦੀਆ ਯੈਲੋ ਜਿਹਾ ਆ ਗਿਆ ਐਂਡ ਪਿਸਤਾ ਆ ਗਿਆ। ਤਿੰਨੇ ਹੀ ਟੋਨਾਂ ਬਹੁਤ ਸੋਹਣੀਆਂ ਨੇ, ਬਹੁਤ ਸੋਹਣਾ ਡਿਜ਼ਾਈਨ ਆ ਇਹ। ਆ ਲਓ ਜੀ, ਗਰਲਿਸ਼ ਲੁੱਕ ਦੇ ਉੱਪਰ ਕੁਝ ਤੁਹਾਨੂੰ ਦਿਖਾਉਣੀ ਆ ਅੱਜ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਫੁੱਲ ਫਲਾਵਰਿੰਗ ਤੋਂ ਹਟ ਕੇ ਇਹ ਗਰਲਿਸ਼ ਲੁੱਕ ਦਾ ਯੂਨੀਕ ਜਿਹਾ ਡਿਜ਼ਾਈਨ ਆ। ਇੱਕੋ ਹੀ ਸੈੱਟ ਆਇਆ ਇਹ ਆਪਣੇ ਕੋਲੇ, ਬਹੁਤ ਸੋਹਣਾ। ਇਹਦੇ ਨਾਲ ਮੈਚਿੰਗ ਬਾਟਮ ਆਈ ਆ। ਆ ਲਓ ਜੀ, ਲਵੈਂਡਰੀ ਨਾਲ ਬਾਟਮ ਰਹੂਗੀ, ਸਾਰੀ ਡਿਜੀਟਲ ਪ੍ਰਿੰਟਿੰਗ ਬਾਟਮ ਦੇ ਉੱਪਰ ਵੀ ਰਹੂਗੀ। ਬਹੁਤ ਸੋਹਣਾ ਇਹ ਅਲੱਗ ਜਿਹੇ ਦਾ ਡਿਜ਼ਾਈਨ ਆ, ਮਤਲਬ ਕਿ ਯੂਨੀਕ ਜਿਹਾ ਡਿਜ਼ਾਈਨ ਜਿਹਨੂੰ ਆਪਾਂ ਕਹਿ ਦਈਏ ਵੀ ਕੁਝ ਹਟ ਕੇ ਜੇ ਜਦੋਂ ਆਉਂਦਾ ਤਾਂ ਉਹ ਡਿਜ਼ਾਈਨ ਬਹੁਤ ਸੁਪਰ ਚੱਲਦੇ ਨੇ, ਬਹੁਤ ਵਧੀਆ ਰਿਸਪੌਂਸ ਮਿਲਦਾ ਉਹਨਾਂ ਨੂੰ। ਆਮ ਤਾਂ ਆਪਾਂ ਨੂੰ ਫੁੱਲ ਫਲਾਵਰਸ ਵਗੈਰਾ ਤਾਂ ਦੇਖਣ ਨੂੰ ਮਿਲਦੇ ਹੀ ਨੇ। ਆ ਲਓ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਇਹਦੇ ਨਾਲ ਪਰਪਲ ਇਸ ਤਰ੍ਹਾਂ ਬਾਟਮ। ਨੈਕਸਟ ਹੈਗਾ ਇਹਦੇ ਵਿੱਚ ਮੋਰ ਪੰਖੀਆ। ਇਹ ਤਿੰਨ ਹੀ ਪੀਸ ਆਏ ਨੇ ਆਪਣੇ ਕੋਲੇ, ਸੋ ਜਿਹੜੀ ਭੈਣ ਨੂੰ ਵੀ ਰਿਕੁਆਇਰ ਹੋਈ ਉਹ ਲੈ ਸਕਦੇ ਹੋ। ਆ ਲਓ, ਏਅਰ ਫੋਰਸ ਕਲਰ, ਤਿੰਨ ਕਲਰਾਂ ਉੱਪਰ ਆਇਆ ਇਹ ਵਾਲਾ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਆ, ਸੁਪਰ, ਜਾਣੀ ਕਿ ਸੁਪਰ ਫਾਸਟ ਡਿਜ਼ਾਈਨ ਆ, ਬਹੁਤ ਹੀ ਸੋਹਣਾ। ਨਾਲ ਸੇਮ ਰਹੂਗੀ ਇਹਦੇ ਵੀ ਬਾਟਮ ਮੈਚਿੰਗ। ਹੁਣ ਜਿਹੜੇ ਮੈਂ ਦਿਖਾਉਂਗੀ, ਇਹ ਦਿਖਾਉਂਗੀ ਤੁਹਾਨੂੰ ਆਲ ਓਵਰ, ਆਲ ਓਵਰ 5 ਮੀਟਰ, ਕਿਉਂਕਿ ਆਲ ਓਵਰ ਇਹਦੇ ਨਾਲ ਜਿਵੇਂ ਮਰਜ਼ੀ ਤੁਸੀਂ ਕੰਟਰਾਸਟ ਦੁਪੱਟਾ ਲਗਵਾ ਸਕਦੇ ਹੋ। ਜਿਵੇਂ ਇਹ ਬਲੈਕ ਦੇ ਨਾਲ ਰੈੱਡ ਦਾ ਇਹਦਾ ਕੰਬੀਨੇਸ਼ਨ ਆ, ਰੈੱਡ ਦੁਪੱਟਾ, ਮਹਿਰੂਨ ਜਿਹਾ ਕਲਰ ਆ, ਰੈੱਡ ਵੀ ਨਹੀਂ ਹੈਗਾ, ਬਹੁਤ ਸੋਹਣਾ ਚੱਲੂਗਾ ਦੁਪੱਟਾ ਇਸ ਤਰ੍ਹਾਂ ਦੇ। ਇਹ ਆਲ ਓਵਰ 5 ਮੀਟਰ ਦੀ ਕੱਟ ਆ, pure Italian wool, pure Italian viscose ਦੀ ਕੁਆਲਿਟੀ ਜਿਹਨੂੰ ਆਪਾਂ ਕਹਿ ਦਈਏ, ਉਹ ਵਾਲੀ ਸਾਰੀ ਇਹ ਹੈਗੀ ਆ ਕਲੈਕਸ਼ਨ ਅੱਜ ਦੀ ਵੀਡੀਓ ਦੀ। ਆ ਲਓ, ਪ੍ਰਿੰਟਿੰਗ ਚੈੱਕ ਕਰ ਲਓ, ਬਲੈਕ ਸਭ ਤੋਂ ਪਹਿਲਾਂ ਜਿਹੜੇ ਸੇਲ ਹੁੰਦੇ ਆ ਕਲਰ, ਉਹ ਵਾਲਾ ਇਹ ਕਲਰ ਆ, ਬਲੈਕ ਕਲਰ। ਇਹਦੇ ਵਿੱਚ ਕਲਰ ਆਏ ਨੇ 4-5, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਆ ਲਓ, ਇਹਦੇ ਵਿੱਚ ਤੁਹਾਨੂੰ ਗ੍ਰੀਨ ਕਲਰ ਮਿਲੂਗਾ। ਆ ਲਓ ਜੀ, ਬਹੁਤ ਸੋਹਣਾ ਵਾ ਗ੍ਰੀਨ ਕਲਰ ਵੀ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੂ ਕਲਰ। ਆ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਬਲੂ ਕਲਰ ਵੀ ਬਹੁਤ ਹੀ ਸੋਹਣਾ, ਗ੍ਰੀਨ ਕਲਰ ਵੀ ਬਹੁਤ ਸੋਹਣਾ ਤੇ ਬਲੈਕ ਕਲਰ ਵੀ ਬਹੁਤ ਸੋਹਣਾ। ਸਾਰੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਬਸ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਹੀ ਵਧੀਆ ਯਾਨੀ ਕਿ ਇਹ ਕਲੈਕਸ਼ਨ ਆਈ ਆ। ਆ ਲਓ ਜੀ, ਅਗਲਾ ਹੈਗਾ ਇਹ ਪਿਆਜੀ ਸ਼ੇਡ। ਇਹਨੂੰ ਪਿਆਜੀ ਸ਼ੇਡ ਆਪਾਂ ਕਹਿ ਸਕਦੇ, ਪਿਆਜੀ ਜਿਹਾ ਸ਼ੇਡ ਆ, ਪਿੰਕ ਪਿਆਜੀ ਜਿਹਾ, ਬਹੁਤ ਸੋਹਣਾ ਸ਼ੇਡ ਆ, ਅਲੱਗ ਜਿਹੇ ਦਾ ਸ਼ੇਡ ਆ, ਗਾਜਰੀ ਜਾਂ ਪਿਆਜੀ ਨੂੰ ਮਿਕਸ ਕਲਰ ਕਰਕੇ ਕਹਿ ਦਈਏ। ਬਹੁਤ ਸੋਹਣਾ ਸ਼ੇਡ ਆ। ਪ੍ਰਿੰਟਿੰਗ ਤਾਂ ਜਿਹੜੀ ਹੈਗੀ ਆ, ਹੈਗੀ ਹੋਈ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਟ ਇਹਦੇ ਨਾਲ ਇੱਕ ਕੱਪੜੇ 'ਚ ਸ਼ਾਈਨ ਆ। ਉਹ ਜਾਣੀ ਕਿ ਜਿਵੇਂ ਆਪਾਂ ਇੱਕ ਪ੍ਰੀਮੀਅਮ ਕੋਈ ਵੀ ਫੈਬਰਿਕ ਲੈਂਦੇ ਆ ਨਾ, ਉਹਦੇ 'ਚ ਇੱਕ ਸ਼ਾਈਨ ਹੁੰਦੀ ਆ, ਜਿਹਤੋਂ ਪਤਾ ਲੱਗਦਾ ਵੀ ਇਹ ਬਹੁਤ ਸੋਹਣਾ ਪ੍ਰੀਮੀਅਮ, ਜਾਣੀ ਕਿ ਇੱਕ ਆਹ ਲਚਕ ਜਿਹੀ ਹੁੰਦੀ ਆ ਕੱਪੜੇ ਦੇ ਵਿੱਚ ਬਹੁਤ ਸੋਹਣੀ, ਜਾਣੀ ਕਿ ਸੌਫਟਨੈਸ ਹੁੰਦੀ ਆ, ਜਿਹਨੂੰ ਆਪਾਂ ਸੌਫਟਨੈਸ ਕਹਿ ਸਕਦੇ ਆ। ਬਹੁਤ ਸੋਹਣੀ ਸੌਫਟਨੈਸ ਆ ਕੱਪੜੇ ਦੇ ਵਿੱਚ ਤੇ ਨਾਲ ਹੀ ਬਹੁਤ ਸੋਹਣੀ ਇੱਕ ਅਲੱਗ ਜਿਹੀ ਸ਼ਾਈਨ ਆ, ਜਿਵੇਂ ਆਪਾਂ ਗ੍ਰੇਸਫੁਲ ਜਿਹਾ ਕੱਪੜਾ ਲੈਂਦੇ ਆ, ਜਿਹੜੀ ਕਿ ਤੁਸੀਂ ਫੀਲ ਕਰੋਗੇ ਜਦੋਂ ਤੁਹਾਡੇ ਹੱਥਾਂ 'ਚ ਇਹ ਵਾਲਾ ਸੂਟ ਪਹੁੰਚਣਗੇ। ਬਹੁਤ ਸੋਹਣੀ ਸੁਪਰ ਹਿੱਟ ਕਲੈਕਸ਼ਨ ਹੈ। ਨਾਲ ਇਹਦੇ ਵਿੱਚ ਹੈਗਾ ਇੱਕ ਔਰੇਂਜ ਕਲਰ। ਬਹੁਤ ਰੇਅਰ ਆਉਂਦੇ ਆ ਇਹ ਵਾਲੇ ਕਲਰ ਇਹਨਾਂ ਚੀਜ਼ਾਂ ਦੇ ਵਿੱਚ, ਪਰ ਇਹ ਸੈੱਟ ਬਹੁਤ ਆਪਣੇ ਕੋਲ 7-8 ਕਲਰਾਂ ਦੇ ਉੱਪਰ ਆਇਆ, ਬਹੁਤ ਸੋਹਣਾ ਯਾਨੀ ਕਿ ਆਇਆ ਵਾ। ਔਰੇਂਜ ਕਲਰ ਨਾਲ ਸੇਮ ਦੇਖੋ ਔਰੇਂਜ ਹੀ ਦੁਪੱਟਾ ਹੋਊਗਾ, ਸਕਿਨ ਕਲਰ ਦੇ ਨਾਲ ਤੁਸੀਂ ਇਹਦੀਆਂ ਪਾਈਪਿੰਗਸ ਵਗੈਰਾ ਫਿਨਿਸ਼ਿੰਗ ਦੇ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੋਣੇ ਨੇ ਇਹ ਵਾਲੇ ਜਦੋਂ ਬਣ ਕੇ ਰੈਡੀ ਹੋਣੇ ਨੇ, ਬਹੁਤ ਸੋਹਣੀ। ਯਾਨੀ ਕਿ ਜੇ ਆਪਾਂ ਇਹਨਾਂ ਨਾਲ ਦੁਪੱਟੇ ਲਾ ਕੇ ਦੇਖੀਏ ਤਾਂ 2-2000 ਇਹਨਾਂ ਦੀਆਂ ਰੇਂਜਾਂ ਨੇ ਸੂਟਾਂ ਦੀਆਂ, ਬਟ ਤੁਸੀਂ ਆਪਣੇ ਹਿਸਾਬ ਦੇ ਨਾਲ ਦੁਪੱਟਾ ਲਾ ਕੇ ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਆ ਲਓ, ਇੱਕ ਇਹਦੇ ਵਿੱਚ ਆਊਗਾ ਜੀ ਮਸਟਰਡ ਸ਼ੇਡ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇੱਕ ਇਹਦੇ ਵਿੱਚ ਆਊਗਾ ਜੀ ਫਰੋਜ਼ੀ ਸ਼ੇਡ। ਸਾਰੇ ਕਲਰ ਇਹਦੇ ਬਹੁਤ ਸੋਹਣੇ ਆ, ਟੌਪ ਲਿਸਟ ਕਲਰ ਨੇ, ਬਹੁਤ ਹੀ ਪਿਆਰੇ। ਇੱਕ ਵੀ ਤਾਂ ਮੈਂ ਕਹਿ ਰਹੀ ਹਾਂ ਪਲੀਜ਼ ਇੱਕ ਕਲਰ ਤੇ ਨਾ ਰੁਕਿਓ ਵੀ ਦੀਦੀ ਆਹੀ ਕਲਰ ਲੈਣਾ, ਕਿਉਂਕਿ ਜਿਵੇਂ ਜਿਵੇਂ ਮੈਸੇਜ ਆਉਣਗੇ ਨਾਲ ਦੀ ਨਾਲ ਸੋਲਡ ਆਊਟ ਹੋਣਗੇ ਸੂਟ। ਸੋ ਪਲੀਜ਼ 2-4 ਸੂਟਾਂ ਦੀ ਮੈਂ ਬਾਰ-ਬਾਰ ਕਹਿ ਰਹੀ ਹਾਂ ਰਿਪੀਟ ਜਾਂ ਕਲਰਾਂ ਦੀ ਜ਼ਰੂਰ ਸਿਲੈਕਸ਼ਨ ਰੱਖਿਓ ਤੇ ਆਹ ਕਲਰ ਨਹੀਂ ਹੈਗਾ ਤਾਂ ਸਾਨੂੰ ਆਹ ਕਰ ਦਿਓ, ਕਿਉਂਕਿ ਨਾਲ ਦੀ ਨਾਲ ਸਿਲੈਕਟ ਹੋ ਜਾਂਦੇ ਆ ਤਾਂ ਵਧੀਆ ਰਹਿੰਦਾ, ਨਹੀਂ ਤਾਂ ਫਿਰ ਤੋਂ ਦੁਬਾਰਾ ਤੁਸੀਂ ਵੀਡੀਓ ਦੇਖਦੇ ਹੋ, ਫਿਰ ਚੂਜ਼ ਕਰਦੇ ਹੋ, ਜਦ ਤੱਕ ਫਿਰ ਸਾਰੇ ਸੋਲਡ ਆਊਟ ਹੋ ਜਾਂਦੇ ਨੇ।
ਤੇ ਆਹ ਲਓ ਜੀ, ਓਲਡ ਏਜ ਸਪੈਸ਼ਲ, ਜਿਹੜੇ ਆਪਣੇ ਮੰਮੀ ਲਈ, ਦਾਦੀ ਲਈ ਹਨਾ ਜ਼ਿਆਦਾ ਓਲਡ ਦੇ ਨੇ ਤੇ ਬਿਲਕੁਲ ਹੀ ਲਾਈਟ ਜਿਹਾ ਤੇ ਛੋਟਾ ਪ੍ਰਿੰਟ ਲਾਈਕ ਕਰਦੇ ਨੇ। ਬਹੁਤ ਸੋਹਣਾ ਪ੍ਰਿੰਟ ਆ, ਬਿਲਕੁਲ ਹੀ ਛੋਟਾ। ਫੈਬਰਿਕ ਇੰਨਾ ਵਧੀਆ ਰਹੂਗਾ, ਪਾ ਕੇ ਹਨਾ ਸਕੂਨ ਮਿਲੂਗਾ। ਗਰਮ ਫੈਬਰਿਕ ਆ, ਸੇਮ Italian wool ਦਾ ਹੀ ਸੇਮ ਡਿਜ਼ਾਈਨ ਆ। ਲਾਈਟ ਤੇ ਲੈ ਕੇ ਆਈ ਆ ਕਿਉਂਕਿ ਲਾਈਟ ਕਲਰਾਂ ਦੀ ਬਹੁਤ ਹੀ ਆਪਣੇ ਕੋਲ ਸ਼ਾਰਟੇਜ ਰਹਿੰਦੀ ਆ। ਆ ਲਓ ਜੀ, ਬਿਲਕੁਲ ਹੀ ਲਾਈਟ ਕਲਰ ਆਏ ਨੇ ਇਹ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰਾਂ ਦੀ ਬੁਕਿੰਗ ਕਰਵਾ ਲਓ। ਬਹੁਤ ਸੋਹਣੇ ਇਹ ਤਿੰਨ ਪੀਸ ਆਏ ਨੇ ਆਪਣੇ ਕੋਲ, ਤਿੰਨੇ ਹੀ ਬਹੁਤ ਸੋਹਣੇ ਨੇ। ਇਹਦੇ ਵਿੱਚ ਹੈਗਾ ਲਾਈਟ ਜਿਹਾ ਫਰੋਜ਼ੀ ਜਿਹਾ, ਲਾਈਟ ਜਿਹਾ ਫਰੋਜ਼ੀ ਕਲਰ, ਜਿਵੇਂ ਇਹਦੇ ਵਿੱਚ ਥੋੜੀ ਜਿਹੀ ਲਾਈਟ ਜਿਹੀ ਗ੍ਰੀਨੀ, ਸਿਮਿਲਰ ਜਿਹੀ ਨੇ। ਇਹ ਨਾ ਸੋਚੋ, ਜਿਵੇਂ ਇਹ ਚ ਦੇਖੋ ਗ੍ਰੀਨੀ ਜਿਹੀ ਚਮਕ ਆ ਰਹੀ ਆ ਫਲਾਵਰ ਦੇ ਵਿੱਚ, ਬਿਲਕੁਲ ਹੀ ਲਾਈਟ ਨੇ। ਜਿਹੜੀ ਮਰਜ਼ੀ 70 80 ਸਾਲ ਤੱਕ ਜਿੰਨੀ ਮਰਜ਼ੀ ਏਜ ਦੇ ਵਿੱਚ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ। ਕੋਈ ਜ਼ਿਆਦਾ ਕਲਰ ਨਹੀਂ, ਬਹੁਤ ਸੋਹਣੀ ਪ੍ਰਿੰਟਿੰਗ ਆ। ਸਪੈਸ਼ਲੀ ਓਲਡ ਏਜ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਤਿੰਨ ਪੀਸ ਨੇ, ਤਿੰਨੇ ਦੇ ਤਿੰਨੇ ਹੀ ਬਹੁਤ ਸੋਹਣੇ ਨੇ। ਡਿਜ਼ਾਈਨਿੰਗ ਸੇਮ ਆ, ਬਸ ਥੋੜਾ ਜਿਹਾ ਟੋਨ ਦਾ ਫਰਕ ਆ। ਜਿਵੇਂ ਨੀਚੇ ਵਾਲੇ ਦੇ ਵਿੱਚ ਜਿਹੜਾ ਆਪਾਂ ਫਰਸਟ ਮੈਂ ਖੋਲਿਆ, ਲਾਈਟ ਜਿਹੀ ਫਰੋਜ਼ੀ ਸ਼ੇਡ ਆਉਂਦੀ ਆ, ਇਹ 'ਚ ਥੋੜੀ ਜਿਹੀ ਪਿਸਤਾ ਜੀ ਗ੍ਰੀਨੀ ਜਿਹੀ ਸ਼ੇਡ ਆਉਂਦੀ ਆ, ਇਹਦੇ ਵਿੱਚ ਥੋੜੀ ਜਿਹੀ ਪਰਪਲ ਟੋਨ ਆਉਂਦੀ ਆ। ਇਸ ਤਰ੍ਹਾਂ ਇਹਨਾਂ ਦੀਆਂ ਟੋਨਸ ਨੇ ਬਹੁਤ ਸੋਹਣੀਆਂ, ਬਟ ਸਿਮਿਲਰ ਜਿਹੀ ਨੇ, ਬਹੁਤ ਸੋਹਣੇ ਸਪੈਸ਼ਲ ਆ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੁਪਰ ਕਲੈਕਸ਼ਨ ਆ। ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਬੁੱਕ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਆ ਲਓ ਜੀ, ਇਹ ਆਇਆ ਵਾ, ਇਹ ਵੀ ਰਸ਼ੀਆ ਦਾ ਪਿਓਰ ਪਸ਼ਮੀਨਾ ਆਲ ਓਵਰ ਸੂਟ ਆ। ਚੈੱਕ ਦੇ ਉੱਪਰ ਆਇਆ ਆਪਣੇ ਕੋਲ ਪ੍ਰਿੰਟਿੰਗ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਆਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਣਗੇ, ਫਟਾਫਟ ਸਕਰੀਨਸ਼ਾਟ ਲੈ ਲਿਓ। ਬਿਲਕੁਲ ਹੀ ਲਾਈਟ weight ਦੇ ਆ, ਬਹੁਤ ਸੋਹਣੀ ਪ੍ਰਿੰਟਿੰਗ ਆਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਇੱਕ ਹੈਗਾ ਪਿੰਕ ਦੇ ਨਾਲ ਕੰਟਰਾਸਟ, ਇੱਕ ਹੈਗਾ ਪੀਚ ਦੇ ਨਾਲ ਕੰਟਰਾਸਟ। ਦੋ ਕਲਰ ਆਏ ਨੇ, ਦੋਨੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਸੇਮ ਰਹੂਗੀ 1050। ਆ ਲਓ ਜੀ, ਇਹ ਵੀ ਓਲਡ ਏਜ ਪ੍ਰਿੰਟਿੰਗ ਨੇ। ਆ ਲਓ ਜੀ, ਜਿਹੜੀਆਂ ਭੈਣਾਂ ਨੂੰ ਇਹਨਾਂ ਚ ਚਾਹੀਦੇ ਹੋਏ ਇਹ ਲੈ ਸਕਦੇ ਹੋ। ਇਹ ਥੋੜਾ ਜਿਹਾ ਗ੍ਰੀਨੀ ਜਿਹਾ ਵਾ, ਗ੍ਰੀਨ ਕਲਰ ਦੇ ਉੱਪਰ ਆ, ਪਿਸਤਾ ਜਿਹਾ ਕਲਰ ਜਾਣੀ ਕਿ। ਇਹਦੇ ਵਿੱਚ ਪ੍ਰਿੰਟਿੰਗ ਦੇ ਵਿੱਚ ਸੇਮ ਤੁਹਾਨੂੰ ਮਿਲੂਗਾ ਗ੍ਰੇ ਕਲਰ ਤੇ ਸੇਮ ਮਿਲੂ। ਇਹ Italian wool ਨਹੀਂ ਹੈਗੀ, ਜਸਟ ਪਸ਼ਮੀਨਾ ਹੀ ਆ। ਜਿਵੇਂ ਕਿ ਨੀਚੇ ਮੈਂ ਜਿਹੜੇ ਜਿੰਨੇ ਵੀ ਦਿਖਾਇਆ ਤੁਹਾਨੂੰ, ਸਾਰੇ Italian wool ਦੇ ਦਿਖਾਇਆ, ਪੂਰੇ ਵਧੀਆ ਗਰਮ ਸੂਟ। ਇਹ ਹੈਗਾ ਜੀ ਰਸ਼ੀਆ ਦਾ ਪਸ਼ਮੀਨਾ, ਤੇ ਇਹਦੇ ਵਿੱਚ ਵੀ ਪ੍ਰਿੰਟਿੰਗਾਂ ਦੋ ਕਲਰ ਇਹ ਵਾਲੇ ਆਏ ਨੇ ਤੇ ਤਿੰਨ ਆਏ ਨੇ ਜੀ ਆਹ ਵਾਲੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਬ੍ਰਾਂਡ ਦੇ ਸੂਟ ਨੇ ਰਸ਼ੀਆ ਦੇ, ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ ਸਾਰੀ ਇਹਦੀ ਪ੍ਰਿੰਟਿੰਗ ਆ, ਡਿਜ਼ਾਈਨਿੰਗ ਆ, ਬਹੁਤ ਸੋਹਣਾ ਸੁਪਰ ਕਲੈਕਸ਼ਨ ਆਈ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਇਹਦੇ ਵੀ ਆਰਡਰ ਕਰ ਦਿਓ ਨਾਲ ਹੀ। ਪ੍ਰਾਈਸ ਹੈਗਾ 1050। ਬਹੁਤ ਹੀ ਵਧੀਆ ਸੁਪਰ। ਹਲੋ, ਗਾਜਰੀ ਜਿਹਾ ਸ਼ੇਡ ਆ ਇਹ, ਪੀਚ ਗਾਜਰੀ ਜਿਹਾ ਸ਼ੇਡ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਦੋ, ਇੱਕ ਫਰੋਜ਼ੀ ਸ਼ੇਡ ਮਿਲ ਜੂਗਾ। ਆ ਲਓ ਜੀ, ਮੈਂ ਫੇਰ ਕਹਿ ਰਹੀ ਹਾਂ, ਭੈਣਾਂ ਦੇ ਹੱਥਾਂ ਤੱਕ ਫੈਬਰਿਕ ਪਹੁੰਚਣਾ। ਇਹ Italian wool fabric ਨਹੀਂ, ਓਨਲੀ ਪਸ਼ਮੀਨਾ ਵਾ ਇਹ। ਤੇ ਜਿਹੜੀਆਂ ਭੈਣਾਂ ਨੂੰ ਇਹ ਚਾਹੀਦਾ, ਇਹ ਜਿਹੜੇ ਨੀਚੇ ਮੈਂ ਸਾਰੇ ਹੁਣ ਤੱਕ ਤੁਹਾਨੂੰ ਦਿਖਾਏ ਨੇ ਚੈੱਕ ਤੋਂ ਪਹਿਲਾਂ ਵਾਲੇ, ਉਹ ਸਾਰਾ ਫੈਬਰਿਕ ਇਟਾਲੀਅਨ ਵੂਲ ਤੇ ਦਿਖਾਇਆ, ਸਾਰਾ ਇਟਾਲੀਅਨ ਵੂਲ ਤੇ ਦਿਖਾਇਆ। ਇੱਥੋਂ ਤੋਂ ਜਿੰਨੇ ਵੀ ਮੈਂ ਸੂਟ ਦਿਖਾ ਰਹੀ ਹਾਂ, ਇਹ ਜਸਟ ਪਸ਼ਮੀਨੇ ਦੇ ਸੂਟ ਨੇ। ਆ ਲਓ ਜੀ, ਲਾਈਟ weight pashmina ਵਾ ਬਿਲਕੁਲ। ਆ ਲਓ ਜੀ, ਇਹ ਵੀ ਪਿੰਕ ਗਾਜਰੀ ਜਿਹੀ ਟੋਨ ਹੈ, ਇਹਦਾ ਡਿਜ਼ਾਈਨ ਅਲੱਗ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਲੱਗਿਆ ਹੋਵੇ, ਸੋਹਣਾ ਲੱਗਿਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਤੇ ਸਪੈਸ਼ਲੀ ਇਟਾਲੀਅਨ ਵੂਲ ਦੇ ਉੱਤੇ ਜਿਹੜੀ ਅੱਜ ਦੀ ਵੀਡੀਓ ਮਿਲੀ, ਬਹੁਤ ਸੋਹਣਾ ਫੈਬਰਿਕ ਆ। ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਦੇਖਿਆ ਇਹ ਫੈਬਰਿਕ, ਜ਼ਰੂਰ ਇੱਕ ਇੱਕ ਸੂਟ ਮੰਗਾ ਕੇ ਦੇਖਿਓ। ਯਾਨੀ ਕਿ ਸੁਪਰ ਕਲੈਕਸ਼ਨ ਆ ਸਰਦੀਆਂ ਦੇ ਲਈ। ਤੇ ਜਿਵੇਂ ਮਰਜ਼ੀ ਤੁਸੀਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਦੁਪੱਟੇ ਨਾਲ ਲਗਵਾਉਣੇ ਆ ਤਾਂ ਦੁਪੱਟੇ ਵੀ ਨਾਲ ਲਗਵਾ ਸਕਦੇ ਹੋ। ਜਿੱਦਾਂ ਵੀ ਤੁਹਾਡੀ ਇੱਛਾ, ਤੁਸੀਂ ਉਦਾਂ ਆਰਡਰ ਕਰ ਸਕਦੇ ਹੋ। ਤਾਂ ਪਲੀਜ਼ ਬਸ ਇੰਨੀ ਕੁ ਰਿਕੁਐਸਟ ਆ ਕਿ ਦੋ ਚਾਰ ਸੂਟਾਂ ਦੀ ਚੋਇਸ ਜ਼ਰੂਰ ਰੱਖਿਓ, ਕਿਉਂਕਿ ਕਈ ਬਸ ਇਹੀ ਪ੍ਰੋਬਲਮ ਆਉਂਦੀ ਹੈ ਜਦੋਂ ਵੀ ਆਪਾਂ ਪ੍ਰਿੰਟਿੰਗ ਲੈ ਕੇ ਆਉਂਦੇ ਆ ਵੀ ਇੱਕੋ ਹੀ ਪ੍ਰਿੰਟਿੰਗ ਦੇ ਸਭ ਤੋਂ ਜ਼ਿਆਦਾ ਸਕਰੀਨਸ਼ਾਟ ਹੁੰਦੇ ਨੇ, ਪਰ ਉਹ ਮਿਲਣਾ ਇੱਕ ਨੂੰ ਹੀ ਹੁੰਦਾ ਜੀ ਜਿਨ੍ਹਾਂ ਦਾ ਸਭ ਤੋਂ ਪਹਿਲਾਂ ਆ ਜਾਂਦਾ। ਤਾਂ ਮੈਂ ਕਹਿੰਦੀ ਹੁੰਦੀ ਹਾਂ ਕਿ ਦੋ ਚਾਰ, ਕਈ ਵਾਰ ਭੈਣਾਂ ਫੇਰ ਕਹਿ ਦਿੰਦੀਆਂ ਨੇ ਚਲੋ ਅਸੀਂ ਹੋਰ ਦੇਖਦੇ ਹਾਂ, ਜਾਂ ਨੂੰ ਹੋਰ ਦੇਖਦੇ ਹਾਂ, ਜਾਂ ਨੂੰ ਜਿਹੜਾ ਉਹ ਫੇਰ ਸਿਲੈਕਟ ਕਰਦੇ ਆ, ਜਾਂ ਨੂੰ ਉਹ ਵੀ ਸੋਲਡ ਆਊਟ ਹੋ ਜਾਂਦਾ। ਸੋ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ ਲੈ ਕੇ ਆਉਂਦੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।